ਮਹਲਾ ਪਹਿਲਾ ਪੰਚ ਪਦੇ ਮੋ ਕੁਟੰਬ ਮੋ ਸਭ ਕਾਰ ਕੁਟੰਬ ਦਾ ਅਰਥ ਹੁੰਦਾ ਹੈ ਪਰਿਵਾਰ ਪਰਿਵਾਰ ਦੀ ਮਮਤਾ ਹੈ ਭਾਈ ਮੋ ਮਨੁਖ ਦੇ ਮਨ ਵਿੱਚ ਪਰਿਵਾਰ ਦੀ ਮਮਤਾ ਪੈਦਾ ਕਰਦਾ ਹੈ ਮੋਹ ਜਗਤ ਦੀ ਸਾਰੇ ਕਾਰ ਚਲਾ ਰਿਹਾ ਹੈ ਮੋ ਤੂੰ ਤਜੋ ਸਗਲ ਵੇਕਾਰ ਪਰ ਮੋਹ ਹੀ ਬਕਾਰ ਪੈਦਾ ਕਰਦਾ ਹੈ ਇਸ ਵਾਸਤੇ ਮੋਹ ਨੂੰ ਛੱਡ ਮੋਹ ਕਰਨਾ ਹੈ ਪਿਆਰ ਕਰਨਾ ਹੈ ਪ੍ਰੀਤ ਕਰਨੀ ਹੈ ਲਗਾਵ ਰੱਖਣਾ ਹੈ ਗੁਰੂ ਨਾਨਕ क्योंकि गुरु तो उपरांत बेकार को दूर है साढ़े को विकार नहीं गुरु कोकाल अकाल की सोची इस करके गुरु न